ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ HoshiarpurNews ਤੇ ਮੈਂ ਹਾਂ aniket sharma। ਸੋ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਮਾਤਾ chintpurni ਜੀ ਦੇ ਨਵਰਾਤਰੇ ਚੱਲ ਰਹੇ ਨੇ, ਤਾਂ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਨੇ ਜਿਹੜੇ ਮਾਤਾ chintpurni ਜਾਣ ਦੇ ਲਈ, ਉੱਥੇ ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ, ਨਤਮਸਤਕ ਹੋਣ ਦੇ ਲਈ ਜਾ ਰਹੇ ਨੇ। ਤਾਂ ਪੰਜਾਬ ਭਰ ਚੋਂ ਹੀ ਨਹੀਂ ਬਲਕਿ ਦੇਸ਼ ਭਰ ਦੇ ਕੋਨੇ-ਕੋਨਿਆਂ ਚੋਂ ਵੀ ਜਿਹੜੇ ਲੋਕ ਨੇ ਇੱਥੇ ਆ ਰਹੇ ਨੇ। ਤਾਂ hoshiarpur Chohal road ਤੇ ਮੌਜੂਦ ਹਾਂ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਜਿਹੜੀਆਂ ਮਾਤਾ chintpurni ਜਾਣ ਦੇ ਲਈ, ਨਤਮਸਤਕ ਹੋਣ ਦੇ ਲਈ ਜਾ ਰਹੀਆਂ ਨੇ। ਤਾਂ ਉੱਥੇ ਹੀ ਇੱਕ ਵੱਡੀ ਡਿਊਟੀ traffic ਮੁਲਾਜ਼ਮਾਂ ਦੀ ਵੀ ਬਣਦੀ ਹੈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੋਂ ਜਾਂਦੀਆਂ ਨੇ ਤਾਂ ਵੱਡੀ ਰਸ਼ ਜਿਹੜਾ ਕੀ ਹੈ ਰੋਡ ਤੇ ਜਾਮ ਲੱਗ ਜਾਂਦਾ ਹੈ, ਜਿਸ ਦੇ ਕਰਕੇ ਦਿੱਕਤ ਪਰੇਸ਼ਾਨੀ ਆਉਂਦੀ ਹੈ। ਸੋ traffic ਇੰਚਾਰਜ subash bhagat ਹੋਣੀ ਮੌਜੂਦ ਨੇ ਸਾਡੇ ਨਾਲ। subash bhagat ਜੀ, ਉਹਨਾਂ ਦੇ ਨਾਲ ਵੀ ਜਿਹੜੀ ਕਿ ਗੱਲਬਾਤ ਕਰਦੇ ਆ। ਆਪਣੀ ਡਿਊਟੀ ਜਿਹੜੀ ਕਿ ਤਨਦੇਹੀ ਦੇ ਨਾਲ ਉਹਨਾਂ ਵੱਲੋਂ ਨਿਭਾਈ ਜਾ ਰਹੀ ਹੈ। ਸੋ subash bhagat ਜੀ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਹਾਂਜੀ ਸਰ, mata ji ਦੇ ਨਵਰਾਤਰੇ ਚੱਲ ਰਹੇ ਨੇ, ਕਾਫੀ ਰਸ਼ ਭਰਿਆ ਮਾਹੌਲ ਹੈ, ਸੋ ਕਿਸ ਤਰ੍ਹਾਂ ਦੇ ਨਾਲ ਡਿਊਟੀ ਦੇ ਪ੍ਰਬੰਧ ਕੀਤੇ ਗਏ ਨੇ?
ਜੈ ਮਾਤਾ ਦੀ ਜੀ। ਤੇ ਮੈਨੂੰ ਦੱਸਣ 'ਚ ਬੜਾ ਫਖਰ ਮਹਿਸੂਸ ਹੋ ਰਿਹਾ ਕਿ ਮਾਨਯੋਗ ssp hoshiarpur ਜੀ ਵੱਲੋਂ ਜਿਹੜਾ chintpurni mata ji ਦਾ ਮੇਲਾ ਹੈ, ਉਹਦੇ ਸੰਬੰਧ ਵਿੱਚ ਪੁਖਤਾ ਜਿਹੜੇ ਪ੍ਰਬੰਧ ਹੈ ਉਹ ਕੀਤੇ ਗਏ ਆ। ਕੱਲ ਕਾਫੀ ਰਸ਼ ਸੀਗਾ, ਕੱਲ ਤਕਰੀਬਨ ਕਹਿ ਸਕਦੇ ਹਾਂ ਆਪਾਂ ਕਿ ਸਾਰਾ ਦਿਨ ਰਸ਼ ਰਿਹਾ। ਉਹਦੇ ਵਿੱਚ ਛੋਟੇ-ਛੋਟੇ ਜਾਮ ਜਾਂ public ਸਲੋ ਚੱਲਦੀ ਰਹੀ ਹੈ। ਅੱਜ ਕਹਿ ਸਕਦੇ ਹਾਂ ਅੱਜ ਬਿਲਕੁਲ ਕੋਈ ਜਾਮ ਨਹੀਂ ਗਾ, ਜਿਹੜੀ ਸੰਗਤ ਹੈ ਆਰਾਮ ਦੇ ਨਾਲ ਜਾ ਰਹੀ ਹੈ। ਅੱਜ ਸੰਗਤ ਬਹੁਤ ਘੱਟ ਹੈ। ਇਹ ਹੁਣ ਜਦੋਂ ਅਸ਼ਟਮੀ ਹੈ ਉਸ ਵੇਲੇ ਇੱਕ ਵਾਰੀ ਸੰਗਤ ਦਾ ਜਿਹੜਾ ਹੜ੍ਹ ਆ ਉਹ ਆਉਣਾ ਆ, ਉਹਦੇ ਵਾਸਤੇ ਵੀ ਸਾਡੇ ਕੋਲ ਪੁਖਤਾ ਜਿਹੜੇ ਪ੍ਰਬੰਧ ਹੈ traffic ਦੇ ਅਸੀਂ ਕੀਤੇ ਆ। ਇਸ ਕਰਕੇ ਅੱਜ ਕੋਈ ਜ਼ਿਆਦਾ ਸੰਗਤ ਜਿਹੜੀ ਹੈ ਨਹੀਂ ਹੈਗੀ ਜੀ।
ਸਰ, ਰਸ਼ ਲੱਗਣ ਦਾ ਇੱਕ ਕਾਰਨ ਇਹ ਵੀ ਹੈ ਕਿ ਜਿੱਥੇ ਲੰਗਰ ਹੁੰਦੇ ਨੇ ਉਹਨਾਂ ਦੇ ਮੋਹਰੇ ਹੀ ਗੱਡੀਆਂ ਪਾਰਕ ਕਰਕੇ ਚੱਲ ਜਾਂਦੇ ਨੇ ਲੋਕ, ਜਾਂ ਫਿਰ ਮੋਟਰਸਾਈਕਲ ਲਗਾ ਜਾਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਕੱਲ ਵੀ ਜਿੱਥੇ ਲੰਗਰ ਹੈ ਉੱਥੇ ਜਾਮ ਸੀਗਾ। ਉਹ ਜਾਮ ਲੱਗਣ ਦਾ ਕਾਰਨ ਕੀ ਹੈ, ਕੁਛ ਜਿਹੜੀ ਸੰਗਤ ਹੈ ਉਹ ਟੂ ਵੀਲਰ ਖੜੀ ਕਰ ਦਿੰਦੇ ਆ ਤੇ ਜਾਂ ਜਿਹੜੇ ਫੋਰ ਵੀਲਰ ਹੈ, ਜਦੋਂ ਫੋਰ ਵੀਲਰ ਖੜਾ ਹੋ ਜਾਂਦਾ ਨਾ ਕੋਈ, ਉਹਦੇ ਕਰਕੇ ਜਾਮ ਲੱਗਾ ਰਾਤੀ। ਤੇ ਬਾਕੀ ਆਪਾਂ ਸਾਰਿਆਂ ਨੂੰ ਬੇਨਤੀ ਕੀਤੀ, ਲੰਗਰ ਅੱਜ ਕਾਫੀ ਲੰਗਰ ਘਟ ਗਏ। ਇੱਥੇ ਇਸ ਜਗ੍ਹਾ ਤੇ ਦੇਖੋ ਤਿੰਨ ਲੰਗਰ ਸੀਗੇ, ਅੱਜ ਇੱਕ ਲੰਗਰ ਰਹਿ ਗਿਆ, ਦੋ ਲੰਗਰ ਜਿਹੜੇ ਆ ਉਹ ਸੇਵਾ ਕਰਕੇ ਆਪਣੇ ਘਰਾਂ ਨੂੰ ਜਾ ਚੁੱਕੇ ਆ ਤੇ ਜਿਹੜੇ ਸ਼ਾਮ ਤੱਕ ਮੇਬੀ ਜਿਹੜੇ ਟੈਂਟ ਹੈ ਉਹ ਵੀ ਉਤਰ ਜਾਣਗੇ, ਪਰ ਅੱਜ ਕੋਈ ਕਿਸੇ ਤਰ੍ਹਾਂ ਦਾ ਜਾਮ ਨਹੀਂ ਹੈਗਾ ਜੀ।
ਸਰ, ਇਹ ਜਿਹੜੇ ਟੈਂਪੂ ਨੇ, ਛੋਟੇ ਹਾਥੀ ਨੇ, ਇਹਨਾਂ ਤੇ ਵੀ ਆਪਾਂ ਦੇਖਦੇ ਹਾਂ ਕਾਫੀ ਵਿਅਕਤੀ ਜਿਹੜੇ ਕਿ ਸਵਾਰ ਹੋ ਕੇ ਜਾ ਸਕਦੇ ਨੇ, ਇੱਕ ਕਹਿ ਲਈਏ ਆਪਾਂ ਦੁਰਘਟਨਾ ਦਾ ਕਾਰਨ ਬਣ ਸਕਦਾ ਹੈ ਜੀ।
ਮੈਂ ਕਹਿ ਸਕਦਾ ਜਿਹੜੇ ਛੋਟੇ ਹਾਥੀ ਹੈ ਇਹਨਾਂ ਨੂੰ ਅਸੀਂ ਬੜੇ ਅਦਬ ਤੇ ਸਤਿਕਾਰ ਨਾਲ ਪਹਿਲਾਂ ਵੀ ਇੱਕ ਮੈਸੇਜ ਪਾਇਆ ਸੀਗਾ, ਪਰ ਇਹ ਵੀਰ ਕੀ ਕਰਦੇ ਆ, ਕਿਸੇ ਵੇਲੇ ਤੇ ਇੱਕ ਵਹੀਕਲ ਖੜਾ, ਇੱਕ ਛੋਟਾ ਹਾਥੀ ਖੜਾ ਆ, ਜਿਹੜਾ ਈ ਰਿਕਸ਼ਾ ਖੜਾ, ਉਹਦੇ ਨਾਲ ਹੀ ਸੱਜੇ ਪਾਸੇ ਆ ਕੇ ਦੂਸਰਾ ਵੀਰ ਵੀ ਖੜੇ ਹੋ ਕੇ ਗੱਪਾਂ ਡਹਿ ਪੈਂਦੇ ਮਾਰਨ, ਜਿਹਦੇ ਕਰਕੇ ਜਾਮ ਲੱਗਦਾ। ਅਸੀਂ ਕਾਫੀ ਇਹਨਾਂ ਨੂੰ ਸਮਝਾਇਆ, ਪਰ ਹੁਣ ਇਹ ਸਮਝ ਗਏ ਆ। ਅੱਜ ਕੋਈ ਇਹਦੀ ਪ੍ਰੋਬਲਮ ਜਿਹੜੀ ਹੈ ਨਹੀਂ ਹੈਗੀ। ਅਸੀਂ ਫਿਰ ਇਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਾਂਗੇ ਕਿ ਪਲੀਜ਼ ਆਪਣਾ ਜਿਹੜਾ ਈ ਰਿਕਸ਼ਾ ਆ, ਉਹ ਰੋਡ ਤੋਂ ਖੜਾ ਹੋ ਕੇ ਤੁਸੀਂ ਰੋਡ ਤੋਂ ਸਾਈਡ ਤੇ ਕਰਕੇ ਗੱਲਬਾਤ ਕਰੋ ਤੇ ਰੋਡ ਦੇ ਵਿੱਚ ਜਿਹੜਾ ਖੜਾ ਨਾ ਕਰੋ। ਇਹ ਹੁਣ ਸਮਝਦੇ ਆ, ਅੱਜ ਬਿਲਕੁਲ ਕਿਸ ਤਰ੍ਹਾਂ ਦਾ ਕੋਈ ਜਾਮ ਨਹੀਂ ਹੈਗਾ ਜੀ।
ਸਰ, ਇੱਕ ਦਿਨ ਦੇ ਕੰਪੈਰੀਟਿਵਲੀ ਰਾਤ ਦੀ ਜੇਕਰ ਗੱਲ ਕਰੀਏ ਤਾਂ ਰਾਤੀ ਜਿਹੜੇ ਕਿ police ਦੇ ਗੇੜੇ ਜਿਹੜੇ ਕਿ ਘੱਟ ਹੁੰਦੇ ਨੇ, ਤਾਂ ਉਦੋਂ ਜਿਹੜੇ ਕਿ ਹੁੱਲੜਬਾਜ਼ ਨੇ ਜਾਂ ਕਹਿ ਲਈਏ ਪੀਪਣੀਆਂ ਮਾਰ ਕੇ ਲੰਡੇ ਸਲੈਂਸਰ ਕਰਕੇ ਤੁਰੇ ਹੁੰਦੇ ਨੇ ਜੀ।
ਇਹ ਥੋੜਾ ਸਮਝਦੇ ਆ ਕਿ ਰਾਤ ਦੇ ਸਮੇਂ ਇਹਨਾਂ ਦੇ ਦਿਮਾਗ 'ਚ ਹੈ ਕਿ traffic ਦੇ ਇੰਤਜ਼ਾਮ ਘੱਟ ਹੈ ਜਾਂ police ਨਹੀਂ ਹੈਗੀ। ਅਸੀਂ ਰਾਤੀ ਵੀ ਜਿਹੜੇ ਆਹੂ ਕਰਦੇ ਸੀ, ਹੂਟਿੰਗ ਕਰਦੇ ਸੀਗੇ, ਉਹ ਫੜੇ ਆ ਬੱਚੇ। ਫਿਰ ਕੀ ਕਰਦੇ ਆ? ਫਿਰ ਪੈਰ ਫੜ ਲੈਂਦੇ ਆ, ਮਾਫ ਕਰ ਦਿਓ ਜੀ, ਅੱਗੇ ਤੋਂ ਨਹੀਂ ਕਰਦੇ ਜੀ, ਘਰ ਨਾ ਦੱਸਿਓ, ਮੰਮੀ ਨੂੰ ਨਾ ਦੱਸਿਓ, ਡੈਡੀ ਨੂੰ ਨਾ ਦੱਸਿਓ, ਸਾਡੀ ਵੀਡੀਓ ਨਾ ਬਣਾਇਓ, ਹੱਥ ਪੱਲਾ ਜੋੜਦੇ। ਅਸੀਂ ਸਮਝਦੇ ਵੀ ਸੰਗਤ ਦਾ ਰੂਪ ਹੀ ਹੈ। ਰਾਤੀ ਵੀ ਅਸੀਂ ਫੜੇ ਸੀ, ਵਾਰਨਿੰਗ ਦੇ ਕੇ ਅਸੀਂ ਭੇਜ ਦਿੱਤੇ ਆ। ਉਹਨਾਂ ਨੇ ਸਾਡੇ ਨਾਲ ਪ੍ਰੋਮਿਸ ਵੀ ਕੀਤਾ ਵੀ ਅਸੀਂ ਅੱਗੇ ਤੋਂ ਇਹੋ ਜਿਹੀ ਹਰਕਤ ਜਿਹੜੀ ਮੇਲੇ ਵਿੱਚ ਨਹੀਂ ਕਰਾਂਗੇ। ਇਸ ਕਰਕੇ ਉਹਨਾਂ ਨੂੰ ਵਾਰਨਿੰਗ ਦੇ ਕੇ ਅਸੀਂ ਭੇਜ ਦਿੱਤਾ ਸੀ। ਤੁਹਾਡੇ ਮਾਧਿਅਮ ਰਾਹੀਂ ਪੇਰੈਂਟਸ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਕਿ ਪਲੀਜ਼ ਬੱਚਿਆਂ ਨੂੰ ਘਰ ਤੋਂ ਹੀ ਸਮਝਾ ਕੇ ਭੇਜੋ ਕਿ ਮੇਲੇ ਵਿੱਚ ਆ ਕੇ ਕਿਸ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਕਰਨ। ਅਗਰ ਕੋਈ ਵਿਅਕਤੀ ਨਹੀਂ ਹਟਦਾ, ਉਹਦੇ ਖਿਲਾਫ ਜੋ ਕਾਰਵਾਈ ਬਣਦੀ ਉਹ ਕੀਤੀ ਜਾਵੇਗੀ।
ਸਰ, ਬੀਤੇ ਕੱਲ ਇੱਕ ਨੌਜਵਾਨ ਸੀ, ਐਕਸੀਡੈਂਟ ਹੋਇਆ ਪਿਆ ਸੀ, ਉਹਨਾਂ ਨੂੰ ਫਸਟ ਏਡ ਵੀ ਦਿੱਤਾ ਗਿਆ ਹੈ, ਉਹ ਕੀ ਗੱਲਬਾਤ ਸੀ ਸਰ?
ਮੈਨੂੰ ਬੜੇ ਦੁੱਖ ਨਾਲ ਦੱਸਣਾ ਪੈ ਰਿਹਾ ਕਿ ਦੱਸੋ, ਵਿਅਕਤੀ ਲੁਧਿਆਣੇ ਤੋਂ ਆਏ ਸੀਗੇ, ਲੁਧਿਆਣਾ ਕਿੰਨੀ ਦੂਰ ਹੈ, ਮਹਾਂਮਾਈ ਜੀ ਗਏ ਆ, ਮੱਥਾ ਟੇਕ ਕੇ ਆਏ ਆ ਔਰ ਰਸਤੇ ਵਿੱਚ ਉਹਨਾਂ ਦਾ ਐਕਸੀਡੈਂਟ ਹੋ ਗਿਆ। ਇਹ ਵੀ ਪਤਾ ਲੱਗਾ ਕਿ ਕੁਝ ਹੁੱਲੜਬਾਜ਼ ਵੀ ਵਿੱਚ ਕਰ ਰਹੇ ਸੀਗੇ ਤੇ ਇੱਕ ਕਾਰ ਦੇ ਵਿੱਚ ਉਹਨਾਂ ਦਾ ਲੱਗਾ ਮੋਟਰਸਾਈਕਲ ਔਰ ਮੌਕੇ ਤੇ ਉਹਨਾਂ ਦਾ ਜਿਹੜਾ ਮੇਬੀ ਖੱਬਾ ਗਿੱਟਾ ਜਿਹੜਾ ਉਹ ਟੁੱਟ ਗਿਆ। ਸਾਨੂੰ ਵੀ ਬਜਰੀਆ ਟੈਲੀਫੋਨ ਇਨਫੋਰਮੇਸ਼ਨ ਮਿਲੀ, ਸਾਡੇ ਕੋਲ ਇੱਥੇ ਐਂਬੂਲੈਂਸ ਸੀ। ਉਸੇ ਵੇਲੇ ਮੇਰੀ ਸਾਰੀ ਟੀਮ traffic ਦੀ ਐਂਬੂਲੈਂਸ ਲੈ ਕੇ ਅਸੀਂ ਪਹੁੰਚਿਆ। ਅਸੀਂ ਖੁਦ ਉਸ ਵਿਅਕਤੀ ਨੂੰ ਚੁੱਕ ਕੇ ਐਂਬੂਲੈਂਸ ਵਿੱਚ ਪਾ ਕੇ ਤੇ ਸਿਵਲ ਹਸਪੀਟਲ ਭੇਜਿਆ। ਮੈਂ ਸਮਝਦਾ ਕਿ ਜਦੋਂ ਉਸ ਵਿਅਕਤੀ ਦਾ ਇੱਦਾਂ ਐਕਸੀਡੈਂਟ ਹੋ ਕੇ ਗਿੱਟਾ ਟੁੱਟ ਗਿਆ, ਉਹਦੇ ਪਰਿਵਾਰ ਨੂੰ ਪਤਾ ਲੱਗਾ ਕਿ ਕਿੰਨਾ ਭੈੜਾ ਜਿਹੜਾ ਮੈਸੇਜ ਹੈ ਇਹ ਜਾਂਦਾ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਪਲੀਜ਼ ਕੋਈ ਵਿਅਕਤੀ ਹੁੱਲੜਬਾਜ਼ੀ ਨਾ ਕਰੇ, ਆਰਾਮ ਨਾਲ ਜਾਓ, ਆਰਾਮ ਨਾਲ ਆਓ। ਅਸੀਂ ਭਾਵੇਂ ਉਹਨਾਂ ਦੀ ਕਾਫੀ ਹੈਲਪ ਕੀਤੀ, ਕਿਉਂਕਿ ਸਾਨੂੰ ਮਾਨਯੋਗ ssp hoshiarpur ਜੀ ਨੇ ਇਸੇ ਕਰਕੇ ਇੱਥੇ ਲਾਇਆ ਵੀ ਸੰਗਤ ਨੂੰ ਕੋਈ ਦਿੱਕਤ ਨਾ ਆਵੇ, ਪਰ ਜਦੋਂ ਘਰ ਪਹੁੰਚਣਗੇ ਉਹਦੇ ਉੱਪਰ ਤੇ ਉਹਦੇ ਪਰਿਵਾਰ ਦੇ ਉੱਪਰ ਕਿੰਨਾ ਮਤਲਬ ਭੈੜਾ ਜਿਹਾ ਇਹ ਮਤਲਬ ਇੱਕ ਸ਼ਨਾਟਾ ਜਿਹੜਾ ਉਹ ਛਾ ਜਾਂਦਾ। ਇਸ ਕਰਕੇ ਸਭ ਨੂੰ ਬੇਨਤੀ ਹੈ, ਆਰਾਮ ਨਾਲ ਆਓ, ਆਰਾਮ ਨਾਲ ਜਾਓ। ਮਹਾਂਮਾਈ ਤੁਹਾਡੀ ਜਿਹੜੀ ਯਾਤਰਾ ਸਫਲ ਕਰੇ। ਪਲੀਜ਼ ਕੋਆਪਰੇਟ ਕਰੋ, ਪਰ ਪ੍ਰਸ਼ਾਸਨ ਦਾ, police ਦਾ ਸਾਥ ਦਿਓ।
ਸੋ ਇਹ subash bhagat ਜੀ ਨਾਲ ਵੀ ਗੱਲ ਕੀਤੀ ਗਈ ਹੈ, traffic ਇੰਚਾਰਜ ਜੋ ਕਿ hoshiarpur ਤੋਂ ਨੇ। ਤਾਂ ਇੱਕ ਵਾਰੀ ਦੂਜੇ ਪਾਸੇ ਫੇਰ ਤੁਹਾਨੂੰ ਤਸਵੀਰਾਂ ਜਿਹੜੀਆਂ ਕਿ ਦਿਖਾ ਦਿੰਨੇ ਕਿ ਰੌਣਕਾਂ ਜਿਹੜੀਆਂ ਕਿ ਲੱਗੀਆਂ ਹੋਈਆਂ ਨੇ। ਇਹ ਰਸਤਾ ਹੈ ਮਾਤਾ chintpurni ਜਾਣ ਦਾ, hoshiarpur ਤੋਂ ਚੌਹਾਲ ਨਜ਼ਦੀਕ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਤਾਂ ਦੂਜੇ ਪਾਸੇ traffic police ਵੀ ਜਿਹੜੀ ਕਿ ਪੂਰੀ ਐਕਟਿਵ ਨਜ਼ਰ ਆ ਰਹੀ ਹੈ। ਵੱਖ-ਵੱਖ ਥਾਵਾਂ ਤੇ ਜਿਹੜੇ ਮੇਨ ਪੁਆਇੰਟਸ ਨੇ, ਉਹਨਾਂ ਤੇ ਤੁਹਾਨੂੰ police ਮੁਲਾਜ਼ਮ ਮੌਜੂਦ ਦਿਖਣਗੇ। ਤਾਂ ਇੱਕ ਅਪੀਲ ਵੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ, ਖਾਸ ਕਰਕੇ ਹੁੱਲੜਬਾਜ਼ਾਂ ਨੂੰ ਜਾਂ ਜਿਹੜੇ ਛੋਟੇ ਹਾਥੀ ਦੇ ਉੱਤੇ ਜ਼ਿਆਦਾ ਸਵਾਰੀਆਂ ਲੱਦ ਕੇ ਤੁਰੇ ਹੁੰਦੇ ਨੇ, ਪਲੀਜ਼ ਅਜਿਹੀਆਂ ਜਿਹੜੀਆਂ ਕਿ ਹਰਕਤਾਂ ਨੇ ਜਾਂ ਅਜਿਹੀਆਂ ਚੀਜ਼ਾਂ ਨਾ ਕੀਤੀਆਂ ਜਾਣ, ਤਾਂ ਜੋ ਕੋਈ ਦੁਰਘਟਨਾ ਜਾਂ ਫਿਰ ਕਿਸੇ ਤਰ੍ਹਾਂ ਦਾ ਇਨਡਿਸਿਪਲਿਨ ਸ਼ਹਿਰ ਦੇ ਵਿੱਚ ਨਾ ਕ੍ਰੀਏਟ ਹੋ ਸਕੇ। ਕੈਮਰਾਮੈਨ ਮਨਵੀਰ ਮੇਟਿਆਣਾ ਦੇ ਨਾਲ ਮੈਂ aniket sharma, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarpurNews ਦੇ ਨਾਲ।